APN web news, हर रोज एक नई खबर के साथ। Apna Punjab web news, आपका अपना न्यूज़ चैनल।
ਭਾਜੀ, ਤੁਹਾਡਾ ਕੀ ਨਾਮ ਹੈ ਜੀ?
ਮੇਰਾ ਨਾਮ ਮਨਦੀਪ ਜਮਸ਼ੇਰ ਆ ਜੀ।
ਜੀ, ਅੱਜ ਇੱਥੇ ਇਕੱਠੇ ਹੋਏ ਹੋ ਤਾਂ ਤੁਸੀਂ ਇਕੱਠ ਹੋਣ ਦਾ ਕਾਰਨ ਕੀ ਹੈ ਜੀ?
ਦੇਖੋ ਜੀ, ਇਕੱਠ ਹੋਣ ਦਾ ਕਾਰਨ ਹੈ, ਜਿੱਥੇ ਪੰਜਾਬ ਦੇ ਵਿੱਚ ਲੋਕਾਂ ਨੂੰ ਪੰਚਾਇਤੀ ਚੋਣਾਂ ਦਾ ਚਾਅ ਆ, ਉੱਥੇ ਸਾਨੂੰ ਵੀ, ਸਾਡੇ ਸਮਾਜ ਨੂੰ ਵੀ ਬਹੁਤ ਚਾਅ ਆ। ਪਰ ਉਹਦੇ ਵਿੱਚ ਦਿੱਕਤ ਇਹ ਹੈ ਕਿ ਸਾਡੀਆਂ ਧਾਰਮਿਕ ਭਾਵਨਾਵਾਂ ਜਿਹੜੀਆਂ ਆ, ਉਹ ਕਿਤੇ ਨਾ ਕਿਤੇ ਆਹਤ ਹੋ ਰਹੀਆਂ ਆ, because ਕਿਉਂਕਿ ਸੇਮ ਡੇ ਦੇ ਉੱਤੇ ਸਾਡੀਆਂ ਸ਼ੋਭਾ ਯਾਤਰਾਵਾਂ ਆ, ਤਾਂ ਸੇਮ ਡੇ ਦੇ ਉੱਤੇ ਹੀ ਇਹਨਾਂ ਨੇ ਲਗਭਗ ਜਿਹੜੀਆਂ ਚੋਣਾਂ 15 ਅਕਤੂਬਰ ਨੂੰ ਅਨਾਉਂਸ ਕਰਤੀਆਂ। ਸੋ ਸਾਡੀ ਬੇਨਤੀ ਇਹ ਆ ਕਿ ਇਹ ਜਿਹੜੀਆਂ ਚੋਣਾਂ ਦੀ ਡੇਟ ਜਿਹੜੀ ਆ, ਉਹ ਅੱਗੇ ਕੀਤੀ ਜਾਵੇ।
ਸਰਕਾਰ ਨੂੰ ਅੱਗੇ ਕੀ ਮੰਗ ਕਰਨਾ ਚਾਹੁੰਦੇ ਹੋ?
ਸਰਕਾਰ ਨੂੰ ਅਸੀਂ ਮੰਗ ਕਰਨਾ ਚਾਹੁੰਦੇ ਹਾਂ ਵੀ ਕਿਉਂਕਿ ਦੇਖੋ, ਸਰਕਾਰਾਂ ਨੂੰ ਪਤਾ ਹੈ, ਕਿਉਂਕਿ ਇਹਨਾਂ ਪ੍ਰੋਗਰਾਮਾਂ ਦੇ ਉੱਤੇ ਸਾਡੇ ਜਿਹੜੇ ਆ ਉਹਨਾਂ ਦੇ ਐਮਐਲਏ, ਐਮਪੀਜ਼ ਜਿਹੜੇ ਆ ਸਾਡੇ ਵੱਲੋਂ ਇਨਵਾਈਟ ਕੀਤੇ ਜਾਂਦੇ, ਸਾਡੇ ਸਮਾਜ ਵੱਲੋਂ ਇਨਵਾਈਟ ਕੀਤੇ ਜਾਂਦੇ ਆ। ਸੋ ਸਾਡੀ ਬੇਨਤੀ ਆ ਕਿ ਤੁਸੀਂ ਜਿਹੜਾ ਆ ਸਾਡੇ ਭਾਵਨਾਵਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਇਸ ਦੀ ਡੇਟ ਜਿਹੜੀ ਆ ਉਹ ਚੇਂਜ ਕਰੋ। ਸਾਡੀ ਇਹ ਸਰਕਾਰ ਤੋਂ ਮੰਗ ਹੈ।
ਜੀ।
ਆਸ ਤਾਂ ਇਹ ਆ ਕਿ ਜੇ ਵੋਟਾਂ ਇਸੇ ਟਾਈਮ ਆਉਂਦੀਆਂ, ਵੋਟਾਂ ਦੇ ਵਿੱਚ ਜਿੱਦਾਂ ਮੀਟ ਆ ਜਾਂ ਸ਼ਰਾਬ ਆ, ਉਹ ਬੰਦ ਨਹੀਂ ਹੋਣੀ, ਕਿਉਂਕਿ ਸ਼ਾਮ ਸਵੇਰੇ ਸਾਡੇ ਮੰਦਰਾਂ ਦੇ ਵਿੱਚ ਕੀਰਤਨ ਹੋਣਾ ਆ, ਸਤਸੰਗ ਹੋਣੇ ਆ। ਇਹ ਬੇਨਤੀ ਆ ਸਰਕਾਰ ਨੂੰ ਕਿ ਇਸ ਨੂੰ ਕਿਰਪਾ ਕਰਕੇ ਇਹ ਵੋਟਾਂ ਅੱਗੇ ਕੀਤੀਆਂ ਜਾਣ।
ਇੱਧਰ ਭਾਜੀ ਦੀ। ਪਹਿਲਾਂ ਤੁਹਾਡਾ ਸ਼ੁਭ ਨਾਮ ਕੀ ਹੈ?
ਮੇਰਾ ਨਾਮ ਯੁਵਰਾਜ ਜਮਸ਼ੇਰ। ਤੇ ਸਾਡੀ ਬੇਨਤੀ ਇਹੀ ਆ ਕਿ ਸ਼ੋਭਾ ਯਾਤਰਾ ਉਸੀ ਦਿਨ ਨਿਕਲ ਰਹੀਆਂ ਆ ਜਿਸ ਦਿਨ ਸੇਮ ਡੇਟ ਇਲੈਕਸ਼ਨ ਦੀ ਆ, ਵੋਟਾਂ ਦੀ ਆ। ਤੇ ਅਸੀਂ ਸਰਕਾਰ ਅੱਗੇ ਇਹੀ ਬੇਨਤੀ ਕਰਦੇ ਆ ਕਿ ਇਹ ਇਲੈਕਸ਼ਨ ਦੀ ਜਿਹੜੀ ਆ ਤਰੀਕ ਆ, ਉਹ ਅੱਗੇ ਕੀਤੀ ਜਾਵੇ, ਕਿਉਂਕਿ ਇੱਕ ਸਾਲ ਪਹਿਲਾਂ ਜਦ ਲੇਟ ਆ ਤੇ ਹੁਣ ਇੱਕ ਮਹੀਨੇ ਦੇ ਨਾਲ ਕੋਈ ਫਰਕ ਨਹੀਂ ਪੈਣਾ। ਇਹੀ ਬੇਨਤੀ ਕਰਦੇ ਆ ਆਪਣੀ ਆਮ ਆਦਮੀ ਪਾਰਟੀ ਸਰਕਾਰ ਨੂੰ। ਜੈ ਵਾਲਮੀਕੀ।
ਜਿੰਨੇ ਵੀ ਪਹਿਲਾਂ ਤੋਂ ਜਿੰਨੇ ਵੀ ਸਾਡੇ ਛੋਟੇ ਜਿਹੇ ਸੱਦੇ ਦੇ ਉੱਤੇ ਜਿੰਨੇ ਵੀ ਇਹ ਸਾਡੇ ਸਮਾਜ ਇਕੱਠਾ ਹੋਇਆ, ਸਾਰਿਆਂ ਤੋਂ ਪਹਿਲਾਂ ਸਾਡੀ ਛੋਟੀ ਜਿਹੀ ਗੱਲ ਤੇ ਸਾਰਿਆਂ ਦਾ ਧੰਨਵਾਦ ਕਰਦੇ ਹਾਂ। ਪਰ ਇਹ ਅੱਜ ਦਾ ਜਿਹੜਾ ਇਕੱਠ ਹੈ, ਇਹ ਬਹੁਤ ਵੱਡਾ ਹੋਣਾ ਚਾਹੀਦਾ ਸੀਗਾ, ਕਿਉਂਕਿ ਸਰਕਾਰ ਦੇ ਕੰਨਾਂ ਤੱਕ ਜੇ ਆਵਾਜ਼ ਪਹੁੰਚਾਉਣੀ ਹੈ ਸਮਾਜ ਦੀ, ਤੇ ਉਹਦੀ ਆਵਾਜ਼ ਉੱਚੀ ਕਰਕੇ ਸਾਨੂੰ ਬੋਲਣਾ ਪੈਣਾ ਵਾ। ਸੋ ਸਾਰਿਆਂ ਨੂੰ ਇਕੱਠੇ ਹੋਣਾ ਚਾਹੀਦਾ ਹੈ ਇੱਕ ਵਾਰੀ ਫਿਰ ਤੋਂ। ਪਰ ਫਿਰ ਵੀ ਜਿੰਨੇ ਵੀ ਇਹ ਤੁਹਾਡੇ ਮੀਡੀਆ ਦੇ ਮਾਧਿਅਮ ਰਾਹੀਂ ਅਸੀਂ ਸਰਕਾਰ ਦੇ ਕੰਨਾਂ ਤੱਕ ਰਿਕੁਐਸਟ ਕਰਨੀ ਚਾਹੁੰਦੇ ਹਾਂ, ਹਜੇ ਹਾਲ ਦੀ ਘੜੀ ਰਿਕੁਐਸਟ ਕਰਨੀ ਚਾਹੁੰਦੇ ਹਾਂ ਕਿ ਆਉਣ ਵਾਲੇ ਦਿਨਾਂ ਨੂੰ ਤਬਦੀਲੀ ਦੇ ਵਿੱਚ ਬਦਲਿਆ ਜਾਵੇ, ਤਾਂ ਕਿ ਜਿਹੜੀਆਂ ਇਲੈਕਸ਼ਨਾਂ ਉਹ ਵੀ ਅਮਨ ਅਮਾਨ ਦੇ ਨਾਲ ਹੋਣ ਔਰ ਜਿਹੜਾ ਸਾਡਾ ਜਿਹੜਾ ਧਿਆਨ ਆ, ਉਹ ਸਾਡੇ ਗੁਰੂ ਮਹਾਰਾਜ ਦੇ ਗੁਰਪੁਰਬ ਤੋਂ ਨਾ ਭਟਕਾਇਆ ਜਾ ਸਕੇ। ਜੈ ਸਤਿ।
APN वेब न्यूज, हर रोज एक नई खबर के साथ। Apna Punjab web news, आपका अपना न्यूज चैनल।